ਬਹਾਦਰ ਸ਼ਾ ਔਰੰਗਜ਼ੇਬ ਦਾ ਲੜਕਾ ਬਹਾਦਰ ਸ਼ਾ ਜ਼ਫਰ ਨਹੀਂ ਉਹ ਆਖਰੀ ਮਗਲ ਸਮਰਾਟ ਹੋਇਆ ਹੈ ਬਹਾਦਰ ਸ਼ਾ ਔਰੰਗਜ਼ੇਬ ਦਾ ਲੜਕਾ ਇਸ ਨੇ ਇੱਕ ਦਿਨ ਆਪਣੇ ਤਖਤ ਦਿੱਤੇ ਹਜ਼ੂਰ ਸਾਹਿਬ ਦੀ ਗੱਲ ਹੈ ਨਾ ਦੇੜ ਦੀ ਗੱਲ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਿਠਾਇਆ ਲੰਬੀ ਚੌੜੀ ਕਹਾਣੀ ਬਿਆਨ ਨਾ ਕਰਾਂ ਕਿਉਂਕਿ ਸਮੇਂ ਨੂੰ ਦੇਖਣਾ ਪਹਿਲੇ ਤੇ ਉਸਨੇ ਨਜ਼ਰਾਨਾ ਰੱਖਿਆ ਮਹਾਰਾਜ ਦੇ ਅੱਗੋਂ ਨਗੀਨਾ ਜਿਹੜਾ ਉਸ ਦੇ ਖਜ਼ਾਨੇ ਦੇ ਸਭ ਤੋਂ ਕੀਮਤੀ ਨਗੀਨਾ ਸੀ ਤੇ ਸਭ ਤੋਂ ਵੱਡਾ ਸੀ ਤੇ ਅੰਦਰੋਂ ਇਹ ਸੋਚਿਆ ਜਿਹੜੀ ਮੇਰੇ ਕੋਲ ਮਹਾਨ ਚੀਜ਼ ਹੈ ਉਹ ਭੇਟ ਕਰਾਂ ਔਰੰਗਜ਼ੇਬ ਨਾਲ ਟਕਰਾਉ ਰਿਹਾ ਔਰੰਗਜ਼ੇਬ ਦਾ ਲੜਕਾ ਬਾਦਰ ਸ਼ਾਹ ਨੇ ਸੁਲ੍ਹਾ ਕਰ ਲਈ ਉਸਨੇ ਸਾਫ਼ ਕਹਿ ਦਿੱਤਾ ਗੁਰਦੇਵ ਮੇਰੇ ਇਹ ਤਾਂ ਦੀਆਂ ਗਲਤੀਆਂ ਦੀ ਸਜ਼ਾ ਮੈਨੂੰ ਤੇ ਨਾ ਦੇਵਾ ਮੈਂ ਤੁਹਾਡਾ murid ਉਹਨੇ ਨਗੇਨਾ ਬੈਠ ਕੀਤਾ ਸੀ ਪਰ ਚੁੱਕੇ ਅੰਦਰ ਇਹ ਖਿਆਲ ਸੀ ਮੈਂ ਸਭ ਤੋਂ ਵੱਡੀ ਪੇਟ ਦੇ ਰਿਆਂ ਅਜ ਤੱਕ ਗੁਰੂ ਗੋਬਿੰਦ ਸਿੰਘ ਨੇ ਇਸ ਤਰ੍ਹਾਂ ਦੀ ਪੇਟ ਕਿਸੇ ਨੇ ਨਹੀਂ ਦਿੱਤੀ ਹੋਣੀ ਮਹਾਰਾਜ ਨੇ ਨਗੇਨਾ ਚੁੱਕ ਕੇ ਗੁਜ਼ਾਰੀ ਸੁਣ ਦਿੱਤਾ ਬڑا ਅਫਸੋਸ ਹੋਇਆ ਬਾਦਰ ਸ਼ਾਹ ਨੂੰ ਅੰਦਰ ਸੋਚਦਾ ਮੈਂ ਤੇ ਸਮਝਿਆ ਸੀ ਇਹ ਗੁਰੂ ਨੂੰ ਪਤਾ ਹੋਣਾ ਨਗੇਨਾ ਹੈ ਇਹਨਾਂ ਨੇ ਪੱਥਰ ਜਾਣ ਕੇ ਛੱਡ ਦਿੱਤਾ ਉਸ ਜ਼ਮਾਨੇ ਚੌਦੀ ਲੱਖਾਂ ਰੁਪਏ ਕੀਮਤ ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਆਪਨੇ ਜੋ ਗੋਦਾਵਰੀ ਛੱਡ ਦਿੱਤਾ ਇਹ ਪੱਥਰ ਨਹੀਂ ਹੈ ਨਗੇਨਾ ਹੈ ਅੱਛਾ ਨਗੇਨਾ پھر انج کر تو آپ ہی کٹ کے لیا لے, لے تو آپ ہی کٹ کے لیا گوڑے گوڑے پانی سی جیا کھڑکی دو ہاتھوں لب لب پائے گا تھلے انج پتھر سارے باہر کڑے تو سب نگی نہیں نگی اکھاں کھل گئی ਅਕੇ ਮੱਥੜ ਏ ਕਿ ਜਿਹਦੀ ਨਿਗਾਹੇ ਕਰਮ ਹਰ ਪੱਥਰ ਨੂੰ ਨਗੀਨਾ ਬਣਾ ਦੇਦੇ ਸਗਦੀ ਹੈ ਮੈਂ ਵੀ ਭਲੇਖੇ ਚ ਪੈ ਗਿਆ ਕਿ ਮੈਂ ਬਹੁਤ ਵੱਡੀ ਬੇਟ ਦਿੱਤੀ ਹੈ ਮੈਂ ਬਹੁਤ ਵੱਡੀ ਬੇਟਾ ਕੀਤੀ ਹੈ ਬੁੱਲਮੰਦੀ ਉਸ ਥਾਂ ਤੇ ਯਾਦਗਾਰੀ ਸਥਾਨ ਵੀ ਬਣਿਆ ਹੋਇਆ ਗੁਰਦੁਆਰਾ ਨਗੀਨਾਗਾਟ ਬਾਦੁਰ ਸ਼ਾਹ ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ ਬਹੁਤ ਵੱਡਾ ਖੇਮਾ ਲੱਗਿਆ ਹੋਇਆ ਸੀ ਤਕਦਰ ਤੇ ਸਤਿਗੁਰ ਨੂੰ ਬਿਠਾਇਆ ਆਪ ਥੱਲੇ ਬੈਠ ਗਿਆ ਦੂਜੇ ਛੋਟੇ ਸਿੰਘਾਸਣ ਤੇ ਜਿਹੜਾ ਵੱਡਾ ਸਿੰਘਾਸਣ ਹੁੰਦਾ ਉਹਨੂੰ ਔਰੰਗ ਕਹਿੰਦੇ ਨੇ ਜਿਹੜਾ ਛੋਟਾ ਹੁੰਦਾ ਉਹਨੂੰ ਮਸਨਤ ਕਹਿੰਦੇ ਨੇ ਇਹ ਮਸਲਤ ਹੈ ਮਸਨਤ ਦਾ ਹੀ ਪੰਜਾਬੀ ਰੂਪ ਬਣਿਆ ਮਸੰਦ ਵਸੇ ਸ਼ਬਦ ਹੈ ਮਸਨਤ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮਸਨਦਾਂ 22 ਮੰਝੀਆਂ ਪ੍ਰਚਾਰਕਾਂ ਨੂੰ ਦਿੱਤੀਆਂ ਸਨ ਉਸ ਦਿਨ ਤੋਂ ਬਾਅਦ ਗੁਰਦੁਆਰਿਆਂ 'ਚ ਇਹ ਮਸਲਤ ਵਿਛਾਈ ਜਾਂਦੀ ਏ ਵੀ ਕਥਾ ਕੀਰਤਨ ਜ਼ਰਾ ਉੱਚੀ ਜਗ੍ਹਾ ਤੇ ਹੋਵੇ। ਇਹ ਪ੍ਰਥਾ ਚਲਾਈ ਸੀ ਗੁਰੂ ਅਮਰਦਾਸ ਜੀ ਨੇ। ਵੀ ਸੰਗਤਾਂ ਦਿਖਾਈ ਦੇਣ ਤੇ ਕਥਾ ਕੀਰਤਨ ਦਾ ਸਨਮਾਨ ਹੋਵੇ। ਗਲ ਨਹੀਂ ਹੈ। 22 ਮੰਡੀਆਂ 22 ਮਸਲਤ। ਵੱਡਾ ਤਖਤ ਉਹਨੂੰ ਔਰੰਗ ਕਹਿੰਦੇ ਨੇ, ਛੋਟਾ ਤਖਤ ਉਹਨੂੰ ਮਸਲਤ ਕਹਿੰਦੇ ਨੇ। ਜਿਵੇਂ ਸ਼ਾਹਜਹਾਂ ਦੇ ਲੜਕੇ ਦਾ ਨਾਮ ਤੇ ਮਯੁੰਦին ਸੀ ਪਰ ਜਿਸਨ ਉਸਦੀ ਤਾਜਪੋਸ਼ੀ ਹੋਈ ਪਿਓ ਨੂੰ ਜੇਲ ਦੇ ਛਪਾ ਕੇ ਤੇ ਤਿੰਨਾ ਬਰਾਵਾਂ ਨੂੰ ਮਾਰ ਕੇ ਉਹਨੇ ਜਦ ਆਪਣੀ ਤਾਜਪੋਸ਼ੀ ਕੀਤੀ ਤੇ ਆਪਣਾ ਨਾਮ ਰੱਖਿਆ ਔਰੰਗਜ਼ੇਬ ਔਰੰਗ ਕੈਨ ਤਖਤ ਨੂੰ ਜੇਵ ਕੈਨ ਸ਼ਿੰਗਾਰ ਨੂੰ ਤਖਤ ਦਾ ਸ਼ਿੰਗਾਰ ਤਖਤ ਦੀ ਸ਼ੋਭਾ ਤਖਤ ਦੀ ਮਾਨ ਮਰਿਆਦਾ ਸ਼ਾਇਰ ਲੋਗ ਕਵੀ ਲੋਗ ਸਾਹਿਤਕਾਰ ਦਿਮਾਗ ਦੇ ਦਨੇ ਔਰ ਸ਼ਹਿਨ ਸ਼ਾ ਰਾਜੇ ਮਹਾਰਾਜੇ ਅਕਸਰ ਆਪਣਾ ਤਖੱਲਸ ਰੱਖਦੇ ਰਹੇ ਨੇ ਉਹਨੂੰ ਹਿੰਦੀ ਚ ਕਹਿੰਦੇ ਨੇ ਉਪਨਾਮ ਕੋਈ ਉਪਮਾ ਖਾਸੀਅਤ ਤੇ ਫਿਰ ਨਾਮ ਉਹਨੂੰ ਅਰਬੀ ਫਾਰਸੀ ਤਖੱਲਸ ਕਹਿੰਦੇ ਨੇ ਜੈਸੇ ਹਮਾਇਓਂ ਦਾ ਲੜਕਾ ਜਲਾਲਉਦੀਨ ਸਿੰਘਾਸਣ ਤੇ ਬੈਠਾ ਹੈ ਉਹਨੇ ਆਪਣਾ ਤਖੱਲਸ ਰੱਖਿਆ ਅਕਬਰ ਉਹ ਅਕਬਰ ਦਾ ਤਾਂ ਮਤਲਬ ਹੈ ਸਭ ਤੋਂ ਵੱਡਾ ਅੱਲਾਹੂ ਅਕਬਰ ਪਰ ਉਹਨੇ ਆਪਣਾ ਨਾਮ ਰੱਖਿਆ ਅਕਬਰ ਅਕਬਰ ਦਾ ਲੜਕਾ ਸ਼ਹਜ਼ਾਦਾ ਸਲੀਮ ਵੱਡਾ ਹੋ ਕੇ ਜਦ ਤਖਤ ਨਸ਼ीन ਹੋਇਆ ਉਸਨੇ ਆਪਣਾ ਤਖੱਲੁਸ ਰੱਖਿਆ ਜਹਾਂਗੀਰ ਸਾਰਾ ਜਹਾਨ ਮੇਰੀ ਮੁੱਠੀ 'ਚ ਮੇਰੀ ਪਕੜ ਦੇ ਮੇਰੀ ਗ੍ਰਿਫਟ ਦੇ ਜਹਾਂਗੀਰ ਦਾ ਲੜਕਾ ਸ਼ਾਜਾਦਾ ਖੁਰਮ ਜੇ ਜਿੰ ਤਖਤ ਨਸ਼ੀਨ ਹੋਇਆ ਉਹਨੇ ਆਪਣਾ ਤਖੱਲੁਸ ਰੱਖਿਆ ਸ਼ਾਹ-ਏ-ਜਹਾਂ ਸ਼ਾਹ-ਏ-ਜਹਾਂ ਨਿਰਾ ਹਿੰਦੁਸਤਾਨ ਦਾ ਸ਼ਹਿਨਸ਼ਾਹ ਨਹੀਂ ਸਾਰੀ ਦੁਨੀਆ ਦਾ ਸ਼ਾਹ-ਏ-ਜਹਾਂ ਸਾਰੇ ਜਹਾਨ ਦਾ ਬਾਦਸ਼ਾਹ ਸ਼ਾਜਹਾਂ ਦਾ ਲੜਕਾ ਮਯੁੰਦੀਨ ਤਿੰਨ ਬੇਰਵਾਨ ਨੂੰ ਮਾਰ ਕੇ ਪਿਓ ਨੂੰ ਕੈਦ ਕਰਕੇ ਜਦ ਸਿੰਘਾਸਣ ਤੇ ਬੈਠਾ ਇਹਨੇ ਆਪਣਾ ਤਹੱਲਸ ਰੱਖਿਆ ਔਰੰਗਜ਼ੇਬ ਤਖੱਦਾ ਸ਼ਿੰਗਾਰ ਤਖੱਦੀ ਸ਼ੋਭਾ ਤਖੱਦੀ ਮਾਣ ਮਰਿਆਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਜ਼ਫਰਨਾਮਾ ਲਿਖਿਆ ਸ੍ਰੀ ਮੁਕਵਾਕ ਪਾਤਸ਼ਾਹੀ ਦਸਵੇਂ ਔਰੰਗਜ਼ੇਬ ਨੂੰ ਜੋ ਲਿਖਿਆ ਨਜ਼ੇਬ ਤੋਰਾ ਨਾਮ ਔਰੰਗਜ਼ੇਬ ਤੇ ਔਰੰਗਜ਼ੇਬ ਨਵਾਇਦ ਫਰੇਬ ਇਹ ਨਾਮ ਤੈਨੂੰ ਸ਼ੋਭਾ ਨਹੀਂ ਦਿੰਦਾ ਜੋ ਤੂੰ ਰੱਖਿਆ ਹੈ। ਫੇਰਾ ਜੈਸਾ ਮਨੁੱਖ ਜਦ সিংহাসਨ ਤੇ ਬੈਠਦਾ ਹੈ সিংহাসਨ ਬਦਨਾਮ ਹੋ ਜਾਂਦਾ ਹੈ, ਬਰਸਟ ਹੋ ਜਾਂਦਾ ਹੈ, ਮਹਿਲਾ ਹੋ ਜਾਂਦਾ ਹੈ। ਬੜੀ ਜੁਧਤ, ਬੜੀ ਹਿੰਮਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਜ਼ਫਰਨਾਮਾ ਉਹਨਾਂ ਦੀ ਆਪਣੀ ਬਾਣੀ ਹੈ। ਬਹਾਦਰ ਸ਼ਾਹ ਨੇ ਜਦ সিংহাসਨ ਤੇ ਬਿਠਾਇਆ ਤੇ ਸਹੀ ਅੰਦ ਜੋ ਬਹਾਦਰ ਸ਼ਾਹ ਨੂੰ ਦੇਣੀ تعلیم ਦੇਂਦਾ ਸੀ। ਉਹਨੂੰ ਛੇੜ ਬੜੀ ਹੋਈ ਬਈ ਮੈਨੂੰ ਨਹੀਂ ਕਦੀ ਬਿਠਾਇਆ ਇਹ ਮਾਣ ਸਨਮਾਨ ਮੈਨੋਂ ਨਹੀਂ ਦਿੱਤਾ ਜਦ ਕਿ ਮੈਂ ਉਸਤਾਦ ਆ ਮੈਂ ਪੜਾਣ ਵਾਲਾ ਮੈਂ ਇਸ ਨੂੰ ਇਲਮ ਪੜਾਇਆ ਦੀਨੇ ਇਲਮ ਪੜਾਇਆ ਸੰਸਾਰੀ ਇਲਮ ਪੜਾਇਆ ਮੈਂ ਇਸ ਦਾ ਉਸਤਾਦ ਆ ਇਨੇ ਇਸ ਤਰ੍ਹਾਂ ਦਾ ਮਾਣ ਮੈਨੂੰ ਨਹੀਂ ਦਿੱਤਾ ਕਦੇ ਅੰਦਰ ਕਰੋਧ ਨਾਲ ਭਰ ਗਿਆ ਗੁੱਸਾ ਹੁਣ ਬਾਦਰ ਸ਼ਾਹ ਤੇ ਕੱਢ ਨਹੀਂ ਸਕਦਾ ਸੀ ਗੁੱਸਾ ਕੱਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਤੇ ਕਿਹ ਲਗਾ ਮਹਾਰਾਜ ਤੁਹਾਡੇ ਕੋਲ ਕਰਾਵਤ ਕਿਹੜੀ ਹੈ ਕਲਾ ਕਿਹੜੀ ਹੈ ਫਖੀਰੋ ਤੁਸੀਂ ਬਲੀ ਅੱਲਾਹ ਪੈਗੰਬਰ ਕਹ ਲਾਂਦੇ ਹੋ ਦਸਵੇਂ ਗੁਰੂਆਂ ਨੇ ਕਹ ਲਾਂਦੋ ਹੈ ਕੀ ਤੁਹਾਡੇ ਕੋਲ ਤੁਹਾਡੇ ਕੋਲ ਕੀ ਹੈ پویں بہادر شاہ محسوس کردا سی بھی یہ سید گستاخی کر رہے ہیں اور پھر استاد سی بہادر شاہ چپ کر گئے استاد سے بہادر شاہ اس کو سی مہاراج کہ لگے سید تو کرامات دیکھنی ہے ہاں کرامات دیکھنی ہے ਤੋ ਭਾਈ ਸਾਹਿਬ ਭਾਈ ਸੰਤੋਖ ਜੀ ਨੇ ਗੁਰਪ੍ਰਤਾਪ ਸੂਰਜ ਦੀ ਜਿਸ ਦੀ ਕਥਾ ਭਾਰਤ ਦੇ ਇਕ तमाम ਇਤਿਹਾਸਕ ਸਥਾਨਾਂ ਚੋਂਦੀ ਹੈ ਸ਼ਾਮ ਦੇ ਵਕਤ ਆਉਂਦੀ ਹੈ ਇਤਿਹਾਸਕ ਗ੍ਰੰਥ ਹੈ ਉਹਨੂੰ ਗੁਰਪ੍ਰਤਾਪ ਸੂਰਜ ਕਹਿੰਦੇ ਨੇ ਛੋਟਾ ਨਾਮ ਸੂਰਜ ਪ੍ਰਕਾਸ਼ ਸਤਿਗੁਰੂ ਕਹਿੰਦੇ ਨੇ ਮਾਰੇ ਬਖਸ਼ੇ ਦੇਰ ਬਹਿਣਾ ਤਿਸ ਮੁਖ ਮੇ ਲਖ ਅਸਮਦ ਪੀਣਾ ਦਿਨ ਰਾਤ ਤੋਂ ਬਾਦਸ਼ਾਹ ਕੋਲ ਰਹਿੰਦਾ ਤੇ ਤੈਨੂੰ ਕਰਾਮਾਤ ਦਾ ਪਤਾ ਨਹੀਂ ਕਰਾਮਾਤ ਉਹਦੇ ਮੂੰਹ ਚ ਵਸਦੀ ਹੈ। ਉਹਦੀ ਜ਼ਬਾਨ ਚੋਂ ਇੱਕ ਬੋਲ ਨਿਕਲਦਾ ਤੇ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਨੂੰ। ਇੱਕ ਮਨੁੱਖ ਹਜ਼ਾਰਾਂ ਦਫਾ ਬੋਲ ਲਏ ਕੋਈ ਇੱਕ ਵੀ ਮੰਨਣ ਨੂੰ ਤਿਆਰ ਨਹੀਂ। ਤੇ ਇੱਕ ਮਨੁੱਖ ਦੀ ਜ਼ਬਾਨੋਂ ਤੋਂ ਇੱਕ ਬੋਲ ਨਿਕਲਦਾ ਤੇ ਹਜ਼ਾਰਾਂ ਹੱਥ ਜੋੜ ਕੇ ਮੰਨਣ ਨੂੰ ਤਿਆਰ ਨੇ ਕਰਾਮਾਤ ਨਹੀਂ ਤੇ ਉਹ ਕੀ ਹੈ? ਇਹਨੂੰ ਕਰਾਮਾਤ ਕਹਿੰਦੇ ਆ। ਉਹਦੀ ਕੀ ਕਰਾਮਾਤ ਹੈ? استاد ذوق کہہ نے کسی کے ایک آنسوں پر ہزاروں دل تڑپتے ہیں کسی کا عمر بھر رونا یوں ہی بیکار جاتا ہے ایک ہنجو نکلے ہزاروں دل رو ہے کوئی ساری زندگی روندہ رہا ہے کسی نے پوچھا بھی نہیں کیوں رو رہے ہیں تیرے ہنجو کیوں نکلے ہیں ਸਾਹਿਬ ਕਹਿੰਦੇ ਨੇ ਕਰਾਮਾਤ ਦੇ ਬਹਾਦਰ ਸ਼ਾਹੀ ਜ਼ਬਾਨ ਦੇ ਚ ਵਸਦੀ ਹੈ ਇੱਕ ਬੋਲ ਬੋਲਦਾ ਹੈ ਸੈਂਕੜੇ ਬੰਦੇ ਨਸ ਪੈਂਦੇ ਨੇ ਹੱਥ ਜੋੜ ਕੇ ਮੰਨਣ ਨੂੰ ਤਿਆਰ ਨੇ ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ ਸੈਯਦ ਮੁਸਕਰਾ ਕੇ ਕਹਿਣ ਲਗਾ ਮਹਾਰਾਜ ਇਹ ਕਰਾਮਾਤ ਤੇ ਫਿਰ ਬਹਾਦਰ ਸ਼ਾਹੀ ਹੋਈ ਨਾ ਤੁਹਾਡੇ ਕੋਲ ਕੀ ਹੈ ਮੈਂ ਇਹ ਪੁੱਛ ਰਿਹਾ ਤੁਹਾਡੇ ਕੋਲ ਕੀ ਹੈ ਤੁਸੀਂ ਵਲੀ ਅੱਲਾ ਤੁਸੀਂ ਪੈਗੰਬਰ ਤੁਸੀਂ ਦਸਵੇਂ ਗੁਰਨਾਨਕ ਸਾਡੇ ਗੁਰੂ ਕੀ ਹੈ ਮਹਾਰਾਜ ਨੇ ਜੇਬ ਤੋਂ ਸੋਨੇ ਦੀ ਮੋਰ ਕੱਢੀ ਤੇ ਮੁਗਲ ਸ਼ਹਿਨशाहਾਂ ਨੇ ਭਾਰਤ ਦੇ ਉਸ ਜ਼ਮਾਨੇ ਚ ਰੁਪਏ ਦਾ ਨਾਮ ਬਦਲ ਕੇ ਦਿਨਾਰ ਰੱਖਿਆ ਹੋਇਆ ਸੀ ਜਿਵੇਂ ਇੱਥੇ ਸਹਿਬਾ ਨੇ ਉਹ ਮੋਰ ਕੱਢੀ ਤੇ ਮੁਖਾਤਬ ਹੋ ਕੇ ਕਿਹਾ ਪਿੱਖ ਦਿਨਾਰ ਜੋ ਹੱਥ ਆ ਸਾਡੇ ਇਹ عظਮਤ ਲੋਧੋ ਦੁਤੇ ਵਿਚਾਰੇ ਅਜ਼ਮਤ ਹੈ ਕਰਾਮਾਤ ਹੈ ਸੰਸਾਰ ਦੀ ਸਾਰੀ ਭੱਜ ਦੌੜ ਦਾ ਕਾਰਨ ਧਨ ਸੰਸਾਰ ਦੀ ਸਾਰੀ ਹਲਚਲ ਦਾ ਕਾਰਨ ਧਨ ਪਰ ਸੰਸਾਰ ਦੇ ਵਿੱਚ ਇੱਕ ਨੰਬਰ ਦੀ ਸ਼ਕਤੀ ਧਨ ਇਹ ਕਰਾਮਾਤ ਹੈ ਇਹਦੇ ਨਾਲ ਚਾਹੋ ਕੁਝ ਵੀ ਕਰ ਲੋ ਜਗਤ ਵਿੱਚ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਅੱਗੋਂ ਹੁਣ ਸੈਯਦ ਨੇ ਕਿਹਾ ਸੁਣ ਸੈਯਦ ਬੋਲਿਓ ਤਜ ਮੌਨ ਤੁਮ ਮੇ ਕਰਾਮਾਤ ਹੈ ਕੌਣ ਇਹ ਕਰਾਮਾਤ ਪੈਸੇ ਦੀ ਹੋ ਗਈ ਉਹ ਕਰਾਮਾਤ ਬਾਦਲ ਸ਼ਾਦੀ ਹੋ ਗਈ ਤੁਹਾਡੇ ਵਿੱਚ ਕੀ ਹੈ ਬਾਦ ਨਹੀਂ ਆਇਆ ਸਵਾਲ ਤੇ ਸਵਾਲ ਕਰੀ ਗਿਆ ਤੁਹਾਡੇ ਵਿੱਚ ਕੀ ਹੈ ਤੁਸੀਂ ਕੀ ਰੱਖਦੇ ਹੋ ਮਹਾਰਾਜ ਕਹਿਣ ਲੱਗੇ ਪਰ ਤੂੰ ਸਾਡੀ ਕਰਾਮਾਤ ਦੇਖਣੀ ਹੈ हां देखनी है फिर इंकार ना करें जब असली दिखान लगी है ना फिर जुबान न कहीं हां दिखा महाराज मैं इंकार क्यों करूंगा मैं बार -बार तो बार-बार कहता हूं पे तुसी अपने कोई करामात दिखाओ सुन सयद बोलियो त जमौ तुम में करामात है कौन ਸੁਨ ਸਤ ਗੁਰ ਸਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਮਹਾਰਾਜ ਨੇ ਮਯਾਨ ਚੋ ਤਲਵਾਰ ਕੜ ਲਈ ਤੇ ਤਲਵਾਰ ਇੰਜ ਚਮਕੀ ਜਿਵੇਂ ਬਦਲਾਂ ਦੇ ਵਿਚ ਬਿਜਲੇ ਸੁਨ ਸਤ ਗੁਰ ਸਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਕਤ ਛਿੰਨ ਬਦਨ ਭੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਵੈ ਸਾਰਿਆਂ ਦੇ ਚਿਹਰੇ ਪੀਲੇ ਪੈ ਗਏ ਕੀ ਹੋਏ ਪਾਦਰ ਸ਼ਾ ਵੀ ਸਿਰ ਢਾ ਕੇ ਬੈਠ ਗਿਆ। ਏਕ ਹੀ ਹੋ ਗਿਆ। ਹੁਣ ਸਤਿਗੁਰ ਸੈਦ ਨੂੰ ਮੁਖਾਦਬ ਹੋ ਕੇ ਕਹਿੰਦੇ ਨੇ ਤੇਜ ਦੀਪਤ ਸਿਧੀ ਮੁਖਤੇ ਕਹੇ ਇਹ ਵੀ ਕਰਾਮਾਤ ਏ ਕਹੇ। ਐ ਕਰਾਮਾਤ ਏ ਮੇਰੇ ਕੋਲ। 66 ਹੁਣ ਤੂੰ ਬੌਲ ਕਰਾਮਾਤ ਦਿਖਾਓ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਉਂਦਾ। ਕੰਬਣੀ ਛੱਡ ਗਈ ਉਹਨਾਂ ਹੱਥ ਜੋੜ ਲਗਣ ਨਹੀਂ ਮਹਾਰਾਜ ਮੈਂ ਤੂੰ ਜੀ ਵਾਰਤਾ ਲਾਭ ਕਰ ਰਿਹਾ ਸੀ ਆਪਦੇ ਨਾਲ ਬਚਨ ਬਿਲਾਸ ਕਰ ਰਿਹਾ ਨਹੀਂ ਬਚਨ ਬਿਲਾਸ ਦੀ ਗੱਲ ਨਹੀਂ ਹੁਣ ਤੂੰ ਬੋਲ ਕਰਾਵਾ ਦਿਖਾਓ ਮੈਂ ਦਿਖਾਵਾ ਉਹ ਬਾਰ ਬਾਰ ਹੱਥ ਜੋੜੀ ਜਾਏ ਸਤਿਗੁਰੂ ਬਾਦਸ਼ਾਹ ਨੂੰ ਕਹਿੰਦੇ ਨੇ ਇਸ ਤਰ੍ਹਾਂ ਦੇ ਫੋਕੇ ਨਾਟਕ ਚੇਟਕ ਇਸ ਨਾਲ ਠੰਡੇ ਪੈ ਜਾਂਦੇ ਨੇ ਫਿਕਰਾਵਾ ਰਿੱਧ ਸਿੱਧ ਸਭ મોਹ ਹੈ ਨਾਮ ਨਵਸੇ ਮਨਾਂ నాటక తీయకు తియే కుకార్జా ప్రవలోకన్ ఆవతలాజా